मिलके हम पंजाब को रंगला पंजाब बनाएंगे और बिजली के मामले में पंजाब को सरप्लस बनाएंगे।
24 ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ।
ਕੜਕਦੀ ਠੰਡ ਦਾ ਅੱਜ 17ਵਾਂ ਦਿਨ ਹੈ। 17ਵੇਂ ਦਿਨ ਵੀ ਅੰਮ੍ਰਿਤਸਰ ਵਾਸੀਆਂ ਵੱਲੋਂ ਸੂਰਜ ਦੇ ਦਰਸ਼ਨ ਨਹੀਂ ਕੀਤੇ ਗਏ, ਯਾਨੀ ਕਿ ਸੂਰਜ ਬਿਲਕੁਲ ਨਹੀਂ ਚੜਿਆ। ਮਾਘੀ ਵਾਲੇ ਦਿਨ ਕੁਝ ਦੇਰ ਲਈ ਸੂਰਜ ਜ਼ਰੂਰ ਚੜਿਆ ਸੀਗਾ, ਪਰ ਮੌਸਮ ਫੇਰ ਉਸੇ ਤਰ੍ਹਾਂ ਦਾ ਉਸ ਤਰ੍ਹਾਂ ਹੀ ਹੈ। ਲੋਕ ਕੜਕਦੀ ਠੰਡ 'ਚ ਵਿਅਸਤ ਹੋਏ ਪਏ ਨੇ, ਆਵਾਜਾਈ ਪੂਰੀ ਤਰ੍ਹਾਂ ਸਲੋ ਹੋਈ ਹੋਈ ਹੈ। ਤੁਸੀਂ ਤਸਵੀਰਾਂ 'ਚ, ਅਸੀਂ ਇਸ ਵੇਲੇ ਹਾਰਟ ਆਫ the city ਮੰਨੇ ਜਾਂਦੇ ਭੰਡਾਰੀ ਬ੍ਰਿਜ ਦੇ ਉੱਤੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਟ੍ਰੈਫਿਕ ਵਿਵਸਥਾ ਇੰਨੀ ਕੁ ਹੈ ਕਿ ਲੋਕ ਘਰੋਂ ਨਹੀਂ ਨਿਕਲ ਰਹੇ। ਬਹੁਤ ਘੱਟ ਗਿਣਤੀ ਦੇ ਵਿੱਚ ਇਸ ਵੇਲੇ ਟ੍ਰੈਫਿਕ ਹੈ। ਸਕੂਲ ਖੁੱਲ ਗਏ ਨੇ ਔਰ ਪਰ ਫਿਰ ਵੀ ਜੇ ਦੇਖਿਆ ਜਾਏ ਤਾਂ ਟ੍ਰੈਫਿਕ ਬਿਲਕੁਲ ਸਲੋ ਹੈ। ਲੋਕ ਇਸ ਸਰਦੀ ਦੇ ਵਿੱਚ ਆਪਣਾ ਮੂੰਹ ਕਵਰ ਕਰਕੇ, ਹੱਥਾਂ ਤੇ ਗਲਵਜ਼ ਪਾ ਕੇ, ਜੈਕਟ ਪਾ ਕੇ ਨਿਕਲ ਰਹੇ ਨੇ, ਜਿਨ੍ਹਾਂ ਨੇ ਆਪਣੇ ਕੰਮਾਂ ਕਾਰਾਂ ਤੇ ਜਾਣਾ ਹੈ। ਪਰ ਜਿਹੜੇ ਲੋਕ ਕਿਸੇ ਹੋਰ ਕੰਮ ਲਈ ਨਿਕਲਦੇ ਨੇ, ਉਹ ਬਿਲਕੁਲ ਆਪਣੇ ਘਰਾਂ 'ਚ ਦੁਬਕ ਕੇ ਬੈਠੇ ਹੋਏ ਨੇ। ਘਰਾਂ ਦੇ ਵਿੱਚ ਅੱਗ ਬਾਲ ਕੇ ਹੱਥ ਸੇਕ ਰਹੇ ਨੇ। ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਕੱਲ ਮਨਾਇਆ ਜਾ ਰਿਹਾ, ਇਸ ਲਈ ਵੀ ਸੰਗਤ ਸ਼੍ਰੀ ਹਰਿਮੰਦਰ ਸਾਹਿਬ ਲਈ ਆਉਂਦੀ ਹੈ, ਪਰ ਸੰਘਣੀ ਧੁੰਦ ਔਰ ਠੰਡ ਦੇ ਇੰਨਾ ਅਸਰ ਹੈ ਕਿ ਉਹਨਾਂ ਦੀ ਗਿਣਤੀ ਦੇ ਵਿੱਚ ਵੀ ਕਮੀ ਹੈ। ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਧੁੰਦ ਨੇ ਚਾਰੋਂ ਤਰਫ ਅੰਮ੍ਰਿਤਸਰ ਨੂੰ ਘੇਰਿਆ ਹੋਇਆ ਹੈ। ਦੂਰ ਦੂਰ ਤੱਕ ਕੈਮਰੇ ਦੇ ਵਿੱਚ ਤੁਸੀਂ ਐਸੇ ਦੇਖ ਸਕਦੇ ਹੋ ਕਿ ਕਿਤਨੀ ਸੰਘਣੀ ਧੁੰਦ ਪਈ ਹੋਈ ਹੈ। ਇਸ ਤੋਂ ਸਾਫ਼ ਜ਼ਾਹਿਰ ਹੈ ਕਿ ਇਹ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਨਜ਼ਰ ਆ ਰਹੀ ਹੈ, ਸ਼ਹਿਰ ਤੋਂ ਬਾਹਰ ਕਿੰਨੀ ਦੀ ਸੰਘਣੀ ਧੁੰਦ ਹੋਏਗੀ, ਆਵਾਜਾਈ ਕਿੰਨੀ ਪ੍ਰਭਾਵਿਤ ਹੋਵੇਗੀ ਇਸ ਧੁੰਦ ਦੇ ਨਾਲ। ਪਿੰਡਾਂ ਥਾਵਾਂ ਦੇ ਵਿੱਚ ਤਾਂ ਹਜੇ ਲੋਕਾਂ ਨੂੰ ਪਤਾ ਹੀ ਨਹੀਂ ਚੱਲਦਾ ਕਿ ਅੱਗੇ ਕੁਝ ਹੈਗਾ, ਕਿਉਂਕਿ ਉੱਥੇ ਧੁੰਦ ਹਜੇ ਤੱਕ ਛਟੀ ਨਹੀਂ ਹੈ। ਪਰ ਜੇ ਅੰਮ੍ਰਿਤਸਰ ਦੀ ਗੱਲ ਕਰੀਏ ਤੇ ਅੰਮ੍ਰਿਤਸਰ ਦੇ ਵਿੱਚ ਇਸ ਵੇਲੇ ਕਹਿਰ ਮਚਾਇਆ ਹੋਇਆ ਹੈ, ਕੜਾਕੇ ਦੀ ਠੰਡ ਪੈ ਰਹੀ ਹੈ। ਕੜਾਕੇ ਦੀ ਠੰਡ ਕਾਰਨ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦਾ ਇਸ ਵੇਲੇ ਵਾਤਾਵਰਣ ਹੈ। ਲੋਕ ਆਪਣੇ ਘਰਾਂ 'ਚ ਦੁਬਕ ਕੇ ਰਹਿ ਗਏ ਨੇ। ਠੰਡ ਦੇ ਕਾਰਨ ਬਿਮਾਰੀਆਂ ਦੇ ਨੂੰ ਸੱਦਾ ਦਿੱਤਾ ਜਾ ਰਿਹਾ, ਬਿਮਾਰੀਆਂ ਵੱਧ ਰਹੀਆਂ ਨੇ। ਡਾਕਟਰਾਂ ਦੇ ਉੱਤੇ, ਕਲੀਨਿਕਸ ਦੇ ਉੱਤੇ ਜਿਹੜਾ ਪੇਸ਼ੈਂਟਸ ਦੀ ਲਾਈਨ ਲੱਗੀ ਹੋਈ ਹੈ। ਇੱਧਰ ਵੀ ਤੁਸੀਂ ਦੇਖੋ, ਇਧਰੋਂ ਨਗਰ ਕੀਰਤਨ ਨਿਕਲ ਰਿਹਾ ਹੈ ਔਰ ਸਾਰੀ ਟ੍ਰੈਫਿਕ ਵਿਵਸਥਾ ਜਾਮ ਹੋਈ ਹੋਈ ਹੈ। ਟ੍ਰੈਫਿਕ ਵਿਵਸਥਾ ਜਾਮ ਹੋਣ ਕਰਕੇ ਲੋਕ ਆਪਣੇ ਜਗ੍ਹਾ ਤੇ ਜਾਣ ਲਈ ਲੇਟ ਹੋਏ ਹੋਏ ਨੇ। ਜਿਹੜਾ ਨਗਰ ਕੀਰਤਨ ਹੈ, ਹਰਕ੍ਰਿਸ਼ਨ ਪਬਲਿਕ ਸਕੂਲ ਵੱਲੋਂ ਅੱਜ ਕੱਢਿਆ ਜਾ ਰਿਹਾ ਹੈ ਔਰ ਇਹ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਹੈ। ਤਸਵੀਰਾਂ 'ਚ ਮੈਂ ਕੈਮਰਾ ਪਰਸਨ ਨੂੰ ਕਹਾਂਗਾ ਇਸ ਸਾਈਡ ਤੇ ਦਿਖਾ ਦੇ ਕਿ ਉਹ ਤੁਸੀਂ ਦੇਖ ਸਕਦੇ ਹੋ ਕਿ ਪਰਲੀ ਸਾਈਡ ਤੋਂ ਪੁਲ ਦੇ ਉੱਤੋਂ ਨਗਰ ਕੀਰਤਨ ਬੱਚੇ ਆਪਣੇ ਸ਼੍ਰੀ ਹਰਿਮੰਦਰ ਸਾਹਿਬ ਲਈ ਜਾ ਰਹੇ ਨੇ। ਸੋ ਸੰਘਣੀ ਧੁੰਦ ਹੈ, ਕੜਾਕੇ ਦੀ ਠੰਡ ਦੇ ਵਿੱਚ ਵੀ ਆਸਥਾ ਦੇ ਉੱਤੇ ਕੋਈ ਅਸਰ ਨਹੀਂ ਹੈ। ਕੱਲ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਹੈ ਔਰ ਅੱਜ ਸੁੰਦਰ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ ਸ਼੍ਰੀ ਹਰਕ੍ਰਿਸ਼ਨ ਪਬਲਿਕ ਸਕੂਲ ਵੱਲੋਂ। ਸੋ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਚਾਰੋਂ ਤਰਫ ਧੁੰਦ ਨੇ ਆਪਣਾ ਕਹਿਰ ਵਰਪਾਇਆ ਹੋਇਆ ਹੈ ਔਰ ਵਾਹਨ ਜਿਹੜੇ ਨੇ ਹੌਲੀ ਹੌਲੀ ਚੱਲਦੇ ਪਏ ਨੇ। ਆਪਣੇ ਜਿਹੜੇ ਡੈਸਟੀਨੇਸ਼ਨ ਤੇ ਪਹੁੰਚਣਾ ਹੈ, ਉਹ ਵੀ ਟਾਈਮ ਸਿਰ, ਸਮੇਂ ਸਿਰ ਨਹੀਂ ਪਹੁੰਚ ਪਾ ਰਹੇ। ਧੁੰਦ ਦਾ ਅਸਰ ਪਿਛਲੇ 18 ਦਿਨ ਤੋਂ ਇਸ ਕਦਰ ਹੈ ਕਿ ਅੰਮ੍ਰਿਤਸਰ ਵਾਸੀ ਦਾ ਇਸ ਵੇਲੇ ਸੁੱਕੀ ਠੰਡ ਹੈ, ਕਿਉਂਕਿ ਸੁੱਕੀ ਠੰਡ ਕਰਕੇ ਬਾਰਿਸ਼ ਨਹੀਂ ਹੋਈ ਹੈ। ਉਹ ਵੀ ਇੱਕ ਖਾਸ ਅਸਰ ਕਿਹਾ ਜਾ ਰਿਹਾ ਹੈ ਕਿ ਸੁੱਕੀ ਠੰਡ ਕਰਕੇ ਆਪਣੇ ਆਪ ਨੂੰ ਬਚਾ ਕੇ ਰੱਖਣ ਦੀ ਕੋਸ਼ਿਸ਼ ਕਰ ਰਹੇ ਨੇ ਲੋਕ, ਪਰ ਜਿਹੜੇ ਕੰਮਾਂ ਤੇ ਨਿਕਲਣਾ ਹੈ, ਜਿਹੜੇ ਆਪਣੇ ਬਿਜ਼ਨਸ ਤੇ ਨਿਕਲਣਾ ਹੈ, ਜਿਹੜੀਆਂ ਆਪਣੀਆਂ ਦੁਕਾਨਾਂ ਤੇ ਨਿਕਲਣਾ ਹੈ, ਉਹਨਾਂ ਲਈ ਵੀ ਉਹ ਲੋਕ ਲੇਟ ਹੋ ਰਹੇ ਨੇ। ਜਿਹੜੇ ਆਪਣੇ ਟਾਈਮ ਸਮੇਂ ਸਿਰ ਨਿਕਲਣ ਲਈ ਉੱਥੇ ਪਹੁੰਚਦੇ ਨੇ, ਉਹ ਹੁਣ ਲੇਟ ਹੋ ਰਹੇ ਨੇ। ਸਕੂਲ ਕਾਲਜ ਵੀ ਦਾ ਸਮੇਂ ਜਿਹੜਾ ਛੁੱਟੀਆਂ ਪਾਈਆਂ ਗਈਆਂ ਸੀਗੀਆਂ, ਉਹ ਵੀ ਖਤਮ ਹੋ ਗਈਆਂ ਨੇ, ਉਹ ਵੀ ਖੁੱਲ ਗਏ ਨੇ, ਪਰ ਜਿਹੜੀ ਸੰਘਣੀ ਧੁੰਦ ਔਰ ਕੜਾਕੇ ਦੀ ਠੰਡ ਹੈ, ਉਹਦੇ ਨਾਲ ਜਨ ਜੀਵਨ ਪੂਰੀ ਤਰ੍ਹਾਂ ਅਸਤ ਵਿਅਸਤ ਹੋਇਆ ਹੋਇਆ।
ਬਹੁਤ ਮਾੜਾ ਬੁਰਾ ਹਾਲ। ਸਵੇਰੇ ਅਸੀਂ ਗੱਡੀਆਂ ਧੋਨੇ ਜਦੋਂ ਸਾਡਾ ਦਿਲ ਨਹੀਂ ਕਰਦਾ ਕਰਨ ਨੂੰ, ਫਿਰ ਵੀ ਮਜਬੂਰੀ ਕਰਕੇ ਆਉਣਾ ਪੈਂਦਾ, ਕਿਉਂਕਿ ਨਹੀਂ ਕਰਾਂਗੇ ਤੇ ਫਿਰ ਘਰ ਦੇ ਖਰਚੇ ਕਿੱਦਾਂ ਚੱਲਣਗੇ? ਇਸ ਕਰਕੇ ਸਾਨੂੰ ਮਜਬੂਰੀ ਕਰਕੇ ਆਉਣਾ ਪੈਂਦਾ। ਸਵੇਰੇ 2:30-3 ਵਜੇ ਉੱਠਣਾ ਪੈਂਦਾ।
ਬਹੁਤ ਜ਼ਿਆਦਾ ਠੰਡ ਹੈ। ਇਹੋ ਜਿਹੀ ਠੰਡ ਕਦੀ ਨਹੀਂ ਆਈ, ਕਦੀ ਵੀ ਨਹੀਂ ਆਈ। 5-6 ਸਾਲ, 10 ਸਾਲ ਤੋਂ ਬਾਅਦ ਆਈ ਹੋਣੀ ਹੈ ਠੰਡ ਘੱਟ ਤੋਂ ਘੱਟ। ਬਹੁਤ ਜ਼ਿਆਦਾ ਠੰਡ ਹੈ।
बहुत ज़्यादा ठंडर हो रहा है, मैं क्या बोल सकती हूँ, आप देख ही रहे हैं। बहुत ज़्यादा ठंड हो रही है। एक्चुअली मेरे पास वर्ड्स नहीं है आपको बोलने के लिए कुछ, क्या बोलूँ मैं। Okay, thank you.
ਬਹੁਤ ਜ਼ਿਆਦਾ ਬੋਝ ਲੱਗਦੀ ਵੀ ਠੰਡ ਹੈ, ਬਹੁਤ ਬੁਰਾ ਹਾਲ ਹੈ ਯਾਰ ਕੀ ਹਾਂ।
ਕੀ ਰਿਕਾਰਡ ਟੁੱਟਾ ਹੈ ਠੰਡ ਦਾ?
ਬਹੁਤ ਜ਼ਿਆਦਾ ਜੀ। ਪਹਿਲੇ ਜਿੰਨੀ ਠੰਡ ਪਹਿਲਾਂ ਆਪਾਂ ਵੇਖੀ, ਇਹ ਠੰਡ ਹੈ ਜ਼ਿਆਦਾ। ਇਹ ਬਹੁਤ ਮਹਿਸੂਸ ਹੁੰਦੀ ਪਈ ਹੈ। ਹੱਥ ਪੈਰ ਨਹੀਂ ਚੱਲਦੇ, ਲੱਤਾਂ ਬਾਹਾਂ ਨਹੀਂ ਚੱਲਦੀਆਂ।
ਕੰਮ ਕਾਰ ਗਾਹਕ ਨਿਕਲਦਾ ਕੰਮ?
ਨਾ ਹੀ ਨਾ ਹੀ, ਕੋਈ ਗਾਹਕ ਨਹੀਂ, ਕੋਈ ਸਵਾਰੀ ਨਹੀਂ, ਕੋਈ ਕੁਛ ਨਹੀਂ ਬਸ।
ਟ੍ਰੈਫਿਕ ਵਿਵਸਥਾ ਹੁਣ ਸੁਚਾਰੂ ਕਰ ਦਿੱਤੀ ਗਈ ਹੈ, ਕਿਉਂਕਿ ਪਰਲੇ ਬੰਨਿਓ ਨਗਰ ਕੀਰਤਨ ਚੱਲ ਰਿਹਾ ਸੀ, ਨਗਰ ਕੀਰਤਨ ਨੂੰ ਰਸਤਾ ਦਿੱਤਾ ਗਿਆ ਸੀਗਾ। ਸੋ ਅੰਮ੍ਰਿਤਸਰ ਦੇ ਵਿੱਚ ਇਸ ਵੇਲੇ ਤਾਪਮਾਨ ਜਿਹੜਾ ਹੈ 3 ਡਿਗਰੀ ਸੈਲਸੀਅਸ ਤੱਕ ਕੋਲ ਚੱਲ ਰਿਹਾ ਹੈ, ਜਿਹੜਾ ਕਿ ਹੋਰ ਥੋੜੀ ਦੇਰ ਬਾਅਦ ਥੋੜਾ ਵਧਣ ਦੀ ਉਮੀਦ ਹੈ, ਪਰ ਕੜਾਕੇ ਦੀ ਠੰਡ ਨੇ ਜਨ ਜੀਵਨ ਪੂਰੀ ਤਰ੍ਹਾਂ ਅਸਤ ਵਿਅਸਤ ਕਰ ਦਿੱਤਾ ਹੈ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera TV, ਅੰਮ੍ਰਿਤਸਰ।